ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਲੱਗੇ ਹਾਂ ਆਪਾਂ ਭਿੰਡੀ ਨੂੰ ਪਾਣੀ ਲਾਉਣ, ਸ਼ੁਰੂ ਕਰਿਆ। ਪਹਿਲਾਂ ਮੀਂਹ ਉਡੀਕਦਾ ਸੀ ਵੀ ਸ਼ਾਇਦ ਮੀਂਹ ਨਾ ਆ ਜਾਵੇ, ਤਾਂ ਹੁਣ ਇਹਦੇ ਕਰਕੇ ਮੈਂ ਸ਼ੁਰੂ ਕਰਵਾਤਾ। ਮੈਂ ਕਿਹਾ ਤੁਸੀਂ ਲਾਈ ਦਿਓ ਯਾਰ ਪਾਣੀ, ਕਿਉਂਕਿ ਜ਼ਰੂਰਤ ਆ ਪਾਣੀ ਦੀ। ਕੱਤੇ ਮੀਂਹ ਦਾ ਪਾਣੀ ਲੱਗਿਆ ਹੋਇਆ, ਉਦੋਂ ਬਾਅਦ ਆਪਾਂ ਲਾਇਆ ਨਹੀਂ ਸੀ ਮੀਂਹ ਦੇ ਪਾਣੀ ਤੋਂ ਬਾਅਦ ਨਾ, ਮੀਂਹ ਹੀ ਪਿਆ ਗਿਆ ਸੀ, ਉਦੋਂ ਪਹਿਲਾਂ ਲੱਗਿਆ ਸੀ। ਤੇ ਗੜਾਈ ਹੋ ਗਈ ਆ, ਤੇ ਹੁਣ ਇੱਕ ਵਾਰ ਜਦੋਂ ਬੱਤ ਜੇ ਆ ਗਈ, ਫਿਰ ਜਦੋਂ ਦੂਜਾ ਇੱਕ ਪਾਣੀ ਹੋਰ ਲਾ ਕੇ ਜਦੋਂ ਬੱਤ ਆ ਗਈ, ਫਿਰ ਇੱਕ ਵਾਰ ਛੇਤੀ ਛੇਤੀ ਖੁਰਪਾ ਪਰਵਾ ਦੇਣਾ ਇਹ 'ਚ। ਤੇ ਹੁਣ ਜਿੱਦਣ ਬੱਤ ਆਊਗਾ ਉੱਦਣ ਗੱਟੂ ਕੁ ਯੂਰੀਆ ਸਿੱਟਾਂਗੇ। ਉਹ ਹਜੇ ਤੱਕ ਤਾਂ ਯੂਰੀਆ ਪਾਇਆ ਨਹੀਂ ਸੀ ਆਪਾਂ। ਤੇ ਬਾਕੀ ਚਲੋ ਹੈਗੀ ਵਧੀਆ ਵਾ, ਸੋਹਣੀ ਆ ਭਿੰਡੀ। ਇਹ ਜੇ ਤਾਂ ਮੌਸਮ ਸਹੀ ਹੋ ਜਾਵੇ ਤਾਂ ਪੰਜਾਹ ਕੁ ਦਿਨਾਂ ਤੇ ਲੱਗ ਜਾਂਦੀ ਆ ਉਤਰਨ, ਨਹੀਂ ਸੱਠ ਦਿਨ ਵੀ ਲੈ ਜਾਂਦੀ ਆ ਉਤਰਨ ਤੋਂ ਪਹਿਲੀ ਤੜਾਈ ਲਈ। ਬਹੁਤੇ ਵੀਰਾਂ ਦੇ ਕਾਲ ਮੈਸੇਜ ਆਉਂਦੇ ਆ ਵੀ ਵੀਰੇ ਅਸੀਂ ਵੀ ਭਿੰਡੀ ਬੀਜਣੀ ਆ। ਵੀਰੇ ਭਿੰਡੀ ਨਾ ਬੀਜਣੀ ਕੋਈ ਉਹ ਗੱਲ ਨਹੀਂ ਵੀ ਬੀਜਣੀ, ਮੈਂ ਨਹੀਂ ਕਹਿੰਦਾ ਵੀ ਨਾ ਬੀਜੋ, ਪਰ ਵੀਰੇ ਜਿਹੜੀ ਇਹਨੂੰ ਲੇਬਰ ਤੋੜਦੀ ਆ ਨਾ, ਉਹੀ ਤੋੜ ਸਕਦੀ ਆ ਭਿੰਡੀ ਨੂੰ, ਹਰੇਕ ਲੇਬਰ ਭਿੰਡੀ ਨੂੰ ਨਹੀਂ ਤੋੜ ਸਕਦੀ। ਇਸ ਗੱਲ ਦਾ ਧਿਆਨ ਰੱਖਿਓ ਹਨਾ, ਕਿ ਬੀਜ ਤਾਂ ਤੁਸੀਂ ਚਲੋ ਦੇਖ ਕੇ ਮੈਨੂੰ ਬੀਜ ਲਈ ਹਨਾ, ਭਿੰਡੀ ਬੀਜਣੀ ਕੋਈ ਔਖੀ ਨਹੀਂ ਵੀਰੇ, ਇਹਨੂੰ ਉਹੀ ਲੇਬਰ ਤੋੜ ਸਕਦੀ ਆ ਜਿਹਨੇ ਜਿਹੜੀ ਇਹਨੂੰ ਭਿੰਡੀ ਨੂੰ ਲਗਾਤਾਰ ਤੋੜਦੀ ਆ। ਤੇ ਬਹੁਤੇ ਵੀਰਾਂ ਨੂੰ ਤਾਂ ਪਤਾ ਹੀ ਨਹੀਂ, ਕਈ ਵੀਰ ਤਾਂ ਇਹ ਕਹਿ ਦਿੰਦੇ ਵੀਰੇ ਪੱਟਣੀ ਕਦੋਂ ਆ, ਵੀ ਵੀ ਉਹਨਾਂ ਨੂੰ ਐਂ ਆ ਵੀ ਜਿਵੇਂ ਆਲੂ ਵਾਂਗੂ ਹੀ ਥੱਲੇ ਹੀ ਪੱਟਣੀ। ਇੱਕ ਵੀਰ ਕਹਿੰਦਾ ਵੀਰੇ ਜੇ ਪਕਾਵੀਂ ਤੋੜ ਲਵੇ। ਹੁਣ ਤੁਸੀਂ ਦੱਸੋ ਵੀ ਠੀਕ ਆ, ਤੁਸੀਂ ਪਹਿਲਾਂ ਯਾਰ ਨੌਲੇਜ ਲਵੋ ਵੀਰੇ ਇਹਦੇ ਬਾਰੇ ਪੂਰੀ, ਫੇਰ ਉਦੋਂ ਬਾਅਦ ਭਿੰਡੀ ਦਾ ਪੰਗਾ ਲਿਓ, ਨਹੀਂ ਐਵੇਂ ਬਿਨਾਂ ਮਤਲਬ ਤੋਂ ਪੰਗਾ ਨਾ ਲੈ ਲਿਓ ਭਿੰਡੀ ਦਾ ਹਨਾ। ਤੇ ਵੀ ਇਹਨੂੰ ਹਰੇਕ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਤਾਂ ਇੱਕ ਦਿਨ ਬਾਅਦ ਇੱਕ ਦਿਨ ਤੋੜਨੀ ਪੈਣੀ ਆ। ਜਿਵੇਂ ਸਮਝ ਲਓ ਇੱਕ ਕਿੱਲਾ ਵਾ ਆਪਣਾ, ਉਹ ਇੱਕ ਦਿਨ ਛੱਡਣਾ ਹੁੰਦਾ ਪੰਜਾਹ ਤੋਂ ਦਿਨਾਂ ਬਾਅਦ, ਪੰਜਾਹ ਦਿਨਾਂ ਤੇ ਪਹਿਲੀ ਤੜਾਈ ਸ਼ੁਰੂ ਹੋ ਜਾਂਦੀ ਆ, ਉਦੋਂ ਬਾਅਦ ਇੱਕ ਦਿਨ ਤੋੜਨੀ ਆ, ਇੱਕ ਦਿਨ ਛੱਡਣੀ ਆ, ਚਾਹੇ ਮੀਂਹ ਆਵੇ ਚਾਹੇ ਹਨੇਰੀ ਆਵੇ। ਇਹਨੂੰ ਕਦੀ ਆਪਾਂ ਇਹ ਨਹੀਂ ਕਰ ਸਕਦੇ ਵੀ ਯਾਰ ਚੱਲ ਕੋਈ ਨਹੀਂ ਅੱਜ ਨਹੀਂ ਟੁੱਟੀ ਕੱਲ੍ਹ ਨੂੰ ਤੋੜ ਲਾਂਗੇ। ਗੋਭੀ ਵਾਲਾ ਕੰਮ ਨਹੀਂ ਹੈਗਾ ਇਹ, ਗੋਭੀ ਵਾਲਾ ਜਾਂ ਹੋਰ ਫਸਲਾਂ ਵਾਲਾ ਨਾ, ਤੇ ਇਹ ਤਾਂ ਖਤਮ ਹੋ ਜਾਂਦੀ ਆ ਨਾ ਉਹ ਮੋਟੀ ਦੇ ਰੁਪਈਏ ਮਿਲਣੇ ਆ, ਜਿਵੇਂ ਮੋਟੀ ਭਿੰਡੀ ਦੇ। ਆਲੂ ਤਾਂ ਮੋਟਾ ਮਹਿੰਗਾ ਵਿਕਦਾ, ਗੋਭੀ ਵੀ ਮੋਟੀ ਮਹਿੰਗੀ ਵਿਕ ਜਾਂਦੀ ਆ, ਪਰ ਇਹ ਚੀਜ਼ਾਂ ਮੋਟੀਆਂ ਨਹੀਂ ਵਿਕਦੀਆਂ। ਇਸ ਗੱਲ ਤੇ ਵੀਰੇ ਗੌਰ ਕਰਿਓ ਆਪਦਾ। ਸਵੇਰ ਤੋਂ ਨਿਕਲ ਚੱਲਦੇ ਆ ਆਪਾਂ ਸਾਝਰੇ ਸਾਝਰੇ, ਸਾਰੀਆਂ ਮੋਟਰਾਂ ਤੇ ਗੇੜਾ ਮਾਰ ਲਈਦਾ, ਜਿੱਧਰ ਪਤਾ ਵੀ ਮੱਕੀ ਨੂੰ ਪਾਣੀ ਲੱਗਿਆ, ਮੱਕੀ ਹਰੀ ਹੋਈ ਆ ਜਾਂ ਨਹੀਂ ਹੋਈ ਹਨਾ, ਕਿ ਬਹੁਤ ਜ਼ਰੂਰੀ ਆ ਦੇਖਣਾ। ਅੱਗੇ ਅਣਗਹਿਲੀਆਂ ਕਰ ਲੈਂਦੇ ਸੀ ਤੇ ਪਰ ਹੁਣ ਨਹੀਂ ਅਣਗਹਿਲੀਆਂ ਹੁੰਦੀਆਂ, ਕਿਉਂਕਿ ਹੁਣ ਆਪਾਂ ਬਹੁਤ ਵੀਰਾਂ 'ਚ ਵਿਚਰਦੇ ਹਾਂ, ਹਨਾ। ਜੇ ਆਪਾਂ ਆਪਦੀ ਫਸਲ ਨੂੰ ਮਾੜੀ ਰੱਖਾਂਗੇ ਜਾਂ ਮਾੜੀ ਦਿਖਾ ਕਰਾਂਗੇ ਤਾਂ ਫਿਰ ਲੋਕ ਕੀ ਕਹਿਣਗੇ, ਕਿਉਂ ਵੀਡੀਓ ਬਣਾਉਂਦਾ ਫਿਰਦਾ ਰਹਿੰਦਾ ਤੇ ਆਪਦੀ ਫਸਲ ਇਹੋ ਜਿਹੀ ਆ, ਹਨਾ। ਤਾਂ ਕਰਕੇ ਹੁਣ ਪੂਰੀ ਗੌਰ ਰੱਖਣੀ ਪੈਂਦੀ ਆ ਵੀ ਫਸਲ ਹਰੀ ਵੀ ਸੋਹਣੀ ਹੋਵੇ ਤੇ ਸਾਰਾ ਕੁਝ ਵਧੀਆ ਹੋਵੇ, ਤਾਂ ਜਦੋਂ ਵੀਡੀਓ ਬਣਾਉਣੀ ਆ ਤਾਂ ਦਿਸੇ ਦਿਸੇ ਫਸਲ ਵੀ ਹਾਂ ਮਿਹਨਤ ਕਰੀ ਹੋਈ ਆ। ਤੇ ਹੁਣ ਵੀ ਸਵੇਰੇ ਕਿੰਨੀਆਂ ਮੋਟਰਾਂ ਤੇ ਦੇਖਿਆ ਆ, ਵਧੀਆ ਮੱਕੀ ਹਰੀ ਹੋਈ ਆ ਤੇ ਘਾਹ ਹਰਾ ਹੋ ਰਿਹਾ। ਹਜੇ ਆਪਾਂ ਸਪਰੇਅ ਨਹੀਂ ਕਰਨੀ, ਹਜੇ ਥੋੜੇ ਦਿਨ ਰੋਕ ਕੇ ਕਰਾਂਗੇ। ਤੇ ਹਜੇ ਕੱਖਾਂ ਵਾਲੀ ਕੋਈ ਸਪਰੇਅ ਨਹੀਂ ਕਰਨੀ ਵੀਰ, ਸਾਰੇ ਵੀਰ ਧਿਆਨ ਰੱਖਿਓ। ਜਦੋਂ ਹਰੀ ਹੋ ਗਏ ਕੱਖ ਉਦੋਂ ਸਪਰੇਅ ਕਰਾਂਗੇ, ਮੈਂ ਦੱਸ ਦੂੰ। ਜਿਹੜੀ ਚਲੋ ਮੈਂ ਕਰੀ, ਜੇ ਤੁਹਾਨੂੰ ਪਤਾ ਹੀ ਆ ਫਿਰ ਤਾਂ ਆਪਦੀ ਕਰੀ ਚੱਲੋ ਵੀਰੇ। ਕਈ ਬਾਹਲੇ ਵੀਰ ਨਵੇਂ ਆ ਨਾ, ਕਿ ਜਦੋਂ ਮੇਰਾ ਹੋਇਆ ਮੈਂ ਜ਼ਰੂਰ ਦੱਸੂਗਾ ਜਿੱਦਣ ਕਰਨ ਲੱਗਿਆ। ਹੁਣ ਪਹਿਲਾਂ ਤਾਂ ਸੁੰਡੀ ਦੀ ਕਰਨੀ ਆ, ਜਿਵੇਂ ਹੁਣ ਆਹ ਮੱਕੀ ਵੱਡੀ ਹੋ ਚੱਲੀ, ਬਸ ਹਰੀ ਹੋਣ ਦਾ ਇੰਤਜ਼ਾਰ ਕਰਦਾ ਸੀ ਮੈਂ, ਹਰੀ ਹੋ ਗਈ। ਜਿਵੇਂ ਹੁਣ ਮੇਰਾ ਇਰਾਦਾ ਐਂ ਆ ਨਾ ਕਿ ਹੁਣ ਜਿਵੇਂ ਇਹ ਮੱਕੀ ਆ, ਇਹਨੂੰ ਮੱਕੀ ਨੂੰ ਸਪਰੇਅ ਜੇ ਕਰ ਦਈਏ, ਸਪਰੇਅ ਕਰਕੇ ਜਾਨੂੰ ਪਾਣੀ ਲੱਗ ਜੂ ਮਗਰ, ਤੇ ਚਲੋ ਉਨੇ ਕੁ ਨਾਲੇ ਵਧੀਆ ਹੋ ਜੂ। ਹਜੇ ਪਾਣੀ ਤਾਂ ਹੁਣ ਇਹਨੂੰ ਹਜੇ ਨਹੀਂ ਲਾਉਂਦੇ, ਪਾਣੀ ਇੰਨੀ ਤਾਂ ਹਜੇ ਰੁਕੇ ਰਵਾਂਗੇ ਤੇ ਪਾਣੀ ਰੁਕ ਕੇ ਲਾਉਂਦੇ ਆ। ਹੁਣ ਚੱਕ ਲਿਆ ਆਪਣਾ ਬੁਲਟ, ਤੇ ਕਿਉਂਕਿ ਇਹਦੇ ਨਾਲ ਸਾਰੇ ਪਾਸੇ ਪਈਆਂ ਪੁਈਆਂ ਦੇ ਵਿੱਚ ਜੜ ਤੱਕ ਜਾ ਹੋ ਜਾਂਦਾ ਤੇ ਗੱਡੀ 'ਚ ਨਹੀਂ ਗੇੜਾ ਵੱਜਦਾ। ਹੁਣ ਬਸ ਇਹ ਤੇ ਹੀ ਰਿਹਾ ਕਰਨਾ ਆਪਾਂ। ਹੁਣ ਚੱਲ ਕੇ ਆਉਂਦੇ ਆ ਪਵਿੱਤਰ ਕੋਲੇ। ਪਵਿੱਤਰ ਮੱਕੀ ਬੀਜਣ ਲੱਗਿਆ ਹੋਇਆ ਵਾ, ਇਕਾਨਵੇਂ ਜ਼ੀਰੋ ਅੱਠ ਦੀ ਬਿਜਾਈ ਚੱਲਦੀ ਆ। ਉਹਦੇ ਕੋਲ ਵੀ ਗੇੜਾ ਮਾਰ ਆਈਏ ਵੀ ਕਿੰਨਾ ਕੁ ਕੰਮ ਹੋਇਆ ਤੇ ਕਿੰਨਾ ਚੱਲਦੀ ਆ। ਅੱਜ ਮੱਕੀ ਦੀ ਬਿਜਾਈ ਸ਼ੁਰੂ ਕੀਤੀ, ਅੱਜ ਇਕਾਨਵੇਂ ਜ਼ੀਰੋ ਅੱਠ ਵੀ ਬੀਜਣ ਲੱਗੇ ਆ। ਤੇ ਪਹਿਲਾਂ ਵੀ ਬੀਜਿਆ ਆਪਾਂ ਇਕਾਨਵੇਂ ਜ਼ੀਰੋ ਅੱਠ। ਤੇ ਪਿੱਤਰ ਨੇ ਆਹ ਬੀਜ ਤੇ ਆ ਕੇ ਦੋ ਕਿੱਲੇ। ਇੱਥੇ ਖੇਤ ਆਪਣੇ ਦਸ ਕਿੱਲੇ ਆ ਪੂਰੇ। ਆਹ ਗੁਰਮੇਲ ਬਾਈ ਇਹ ਚ ਕਰਾਹ ਲਾਉਂਦਾ, ਕਰਾਹ ਲਾ ਦੂਗਾ, ਚਲੋ ਫਿਰ ਉਸ ਤੋਂ ਬਾਅਦ ਹੋ ਜੂ ਸੈੱਟ। ਹੁਣ ਪਿੱਤਰ ਰਾਹ ਖੱਤਾ ਬੀਜ ਕੇ ਫਿਰ ਉਧਰ ਮੋਹੀ ਚੱਲਿਆ ਵਾ। ਮੈਂ ਕਿਹਾ ਉਹ ਤੂੰ ਆ ਕੇ ਬੀਜ ਦੀ, ਕੋਈ ਗੱਲ ਨਹੀਂ।
ਹਾਂ ਜਸਵੰਤ, ਇਕਾਨਵੇਂ ਜ਼ੀਰੋ ਅੱਠ ਦੀ ਬਿਜਾਈ ਚੱਲਦੀ ਆ ਆਪਣੇ। ਪਹਿਲਾਂ ਵੀ ਆਪਾਂ ਬੀਜੀ ਆ ਕਾਫੀ, ਆਪਾਂ ਤਾਂ ਬਹੁਤ ਸਾਲਾਂ ਤੋਂ ਇਹੀ ਬੀਜਦੇ ਆਉਂਦੇ ਆ ਤੇ ਹੁਣ ਵੀ ਜ਼ਿਆਦਾ ਇਹੀ ਆ। ਹੁਣ ਫੇਰ ਅੱਜ ਸ਼ੁਰੂ ਇਕਾਨਵੇਂ ਜ਼ੀਰੋ ਅੱਠ ਹੀ ਕਰੀ ਹੋਈ ਆ ਤੇ ਜਿੰਨੀ ਹੈਗੀ ਆ ਇਹ ਬੀਜਾਂਗੇ। ਬਸ ਆਪਾਂ ਇੱਥੇ ਬੀਜਣੇ ਆ, ਦਸ ਕਿੱਲੇ ਇਹ ਹੋ ਗਏ ਤੇ ਮੋਹੀ ਜਿੰਨਾ ਖੇਤ ਤਿਆਰ ਹੋ ਗਿਆ ਛੇਤੀ ਮੋਹੀ ਬੀਜ ਦੇਣੀ ਆ ਬਸ। ਫੇਰ ਬਾਕੀ ਜਿਹੜੀ ਰਹਿ ਗਈ ਉਹ ਸਾਰੀ ਮੂੰਗੀ ਬੀਜ ਦਾਂਗੇ। ਇੱਕ ਬੈਗ ਡੀ ਏ ਪੀ ਦਾ ਚੱਲਦਾ ਵਾ ਤੇ ਅੱਧਾ ਗੱਟੂ ਚੱਲਦਾ ਪੋਟਾਸ਼ ਦਾ ਨਾਲ ਇਹਦੇ। ਆਹ ਖੱਤਾ ਨਹੀਂ ਇਕੱਠਾ ਬੀਜਿਆ ਜਾਣਾ ਸੀਗਾ। ਕੱਲ ਗੁਰਮੇਲ ਬਾਈ ਨੇ ਕਰ ਲਈ ਛੁੱਟੀ, ਛੁੱਟੀ ਕਰਕੇ ਤੇ ਆਇਆ ਨਹੀਂ ਤੇ ਹੁਣ ਅੱਜ ਕਰਾਹ ਚੱਲਦਾ ਗੁਰਮੇਲ ਬਾਈ ਦਾ। ਤੇ ਇੱਧਰ ਬੰਦੇ ਵਿਹਲੇ ਹੋ ਗਏ ਸੀ ਮਗਰ ਵੱਟਾਂ ਬਣਾਉਣ ਵਾਲੇ ਤੇ ਇਹਨਾਂ ਕੋਲੇ ਕੰਮ ਹੈ ਨਹੀਂ ਸੀ। ਕੱਲ ਫਿਰ ਇਹਨਾਂ ਤੋਂ ਵੱਟ ਬੰਨਾ ਕਢਵਾਇਆ ਤੇ ਅੱਜ ਵੀ ਹੁਣ ਦੇਖਦੇ ਆ ਕਿੱਦਾਂ ਹੁੰਦਾ। ਉਹ ਵੀ ਵੱਟ ਬੰਨਾ ਸਾਫ਼ ਕਰਨ ਵਾਲਾ ਉੱਧਰਲਾ ਕਾਫੀ ਖਰਾਬ ਆ, ਉਹ ਵੀ ਇਹਨਾਂ ਨੂੰ ਕਹਿੰਦੇ ਆ ਵੀ ਕਰ ਦੇਣਗੇ। ਤੇ ਬਾ ਪਿੱਤਰ ਹੋਣੀ ਆਹ ਦੋ ਖੱਤੇ ਬੀਜ ਕੇ ਫਿਰ ਹੁਣ ਮੋਹੀ ਆ ਜਾਣਗੇ ਤੇ ਆਪਾਂ ਚੱਲਦੇ ਆ ਫਾਰਮ ਤੇ, ਗੱਡੀਆਂ ਲੋਡ ਕਰਾਉਣੀਆਂ ਨੇ ਦੋ ਤਿੰਨ, ਆਇਆ ਹੋਇਆ ਮਾਲ, ਦੇਖਦੇ ਆ ਚੱਲ ਕੇ। ਲਓ ਜੀ, ਅੱਜ ਲੈ ਆਂਦਾ ਆਪਾਂ solis ਦਾ ਚੌਵੀ ਪਾਵਰ ਫੋਰ ਬਾਈ ਫੋਰ। ਇਹਦੇ ਨਾਲ ਬੈਟਰੀ ਨਹੀਂ ਸੀ ਆਈ, ਹੁਣ ਬੈਟਰੀ ਨਵੀਂ ਰੱਖ ਕੇ ਸਟਾਰਟ ਕਰਨ ਲੱਗੇ।
ਇਹ ਛੋਟੀ ਸਾਈਜ਼ ਚ ਨਾ ਛੋਟੀ ਰੱਖਣੀ ਹੈਗੀ।
ਨਹੀਂ, ਆਹ ਇੰਜਣ ਨੂੰ ਬਹੁਤ ਹੇਰੀ ਆ, ਇੰਨੀ ਦਾ ਪਾਵਰ ਚਾਹੀਦੀ ਆ ਵੱਡੀ। ਤੇਲ ਹੋਊਗਾ?
ਹਾਂਜੀ ਹਾਂਜੀ ਪਾਇਆ ਜੀ।
ਹੈਗਾ ਜੀ।
ਪਹਿਲਾਂ ਵੀ ਦੋ ਢਾਈ ਉਂਗਲ ਸੀ, ਫਿਰ ਘੱਟੋ ਘੱਟ ਪੰਜ ਸੌ ਤੋਂ ਚਾਰ ਸੌ ਪਵਾਇਆ ਉਹਨਾਂ ਨੇ ਵੀ ਦੁਕਾਨ ਤੇ।
ਆਹ ਸਟਾਰਟ ਕਰਕੇ ਹੀ ਚਾੜਿਆ?
ਸਟਾਰਟ ਤੋਂ ਬਿਨਾਂ ਤਾਂ ਜਗ੍ਹਾ ਹੀ ਨਹੀਂ ਹੈਗੀ ਉੱਥੇ।
ਹਾਂਜੀ,
ਉੱਥੇ ਤਾਂ ਸਟਾਰਟ ਤੋਂ ਬਿਨਾਂ ਤਾਂ ਜਾਣਾ ਹੀ ਨਹੀਂ, ਕੌਣ ਧੱਕਾ ਮਾਰ ਕੇ ਬਾਹਰ ਲੈ ਕੇ।
ਆਹੂੰ ਗੱਲ ਕਰ ਰਹੇ, ਸਟਾਰਟ ਕਰਕੇ ਚਾੜਿਆ ਤੇ।
ਚਾਬੀ ਆ ਜਾ ਆ ਜਾ।
ਲਓ ਜੀ, ਇਹ ਲੈ ਆਂਦਾ ਬਾਗ ਚ ਫੇਰ ਨੂੰ ਟਰੈਕਟਰ solis। ਇਹ ਬਾਹਰਲਾ ਮਾਡਲ ਆ ਜਿਹੜਾ ਬਾਹਰ ਨੂੰ ਹੁੰਦਾ ਇੰਪੋਰਟ। ਇਹਦੇ ਮੂਹਰੇ ਬਕਟ ਵੀ ਲੱਭਾਂਗੇ, ਬਕਟ ਲਵਾ ਲਾਂਗੇ ਇਹਦੇ ਮੂਹਰੇ। ਤੇ ਮਗਰ ਵੀ ਇਹਦੇ ਡਿਸਟ੍ਰੀਬਿਊਟਰ ਲੱਗੇ ਹੋਏ ਆ। ਹਜੇ ਚਾਲੂ ਚੂਲੂ ਕਰਨ ਵਾਲਾ, ਹਜੇ ਚਾਲੂ ਨਹੀਂ ਕਰਿਆ ਸਾਰਾ ਕੁਝ, ਦੇਖਦੇ ਆ ਕਰਾ ਕੇ ਚਾਲੂ।
ਅੱਜ ਲੱਗੇ ਸੀਗੇ ਆਪਣੀ ਕਰੋਡਾ ਆਲੂ ਦੀ ਪਟਾਈ ਕਰਨ। ਇਹ ਜੀ ਵਨ ਆ ਵੀਰੇ, ਇਹਦੇ ਵਿੱਚੋਂ ਬੀ ਨਾ ਕਿਸੇ ਨੂੰ ਦੇ ਸਕਦੇ ਆ ਵੀਰੇ, ਕਿਉਂਕਿ ਆਪਦੇ ਜੋਗਾ ਵੀ ਨਹੀਂ ਬਚਣਾ। ਆਪਦੇ ਜੋਗਾ ਵੀ ਜੇ ਬਚੂਗਾ ਤਾਂ ਸ਼ਾਇਦ ਮਾੜੀ ਮੋਟੀ ਕੱਟ ਕੁੱਟ ਬਚ ਸਕਦੀ ਆ, ਨਹੀਂ ਨਹੀਂ ਬਚ ਸਕਦੀ, ਕਿਉਂਕਿ ਕੰਪਨੀ ਨੇ ਆਲੂ ਹੀ ਬਹੁਤ ਦਿੱਤਾ ਹੋਇਆ। ਬੋਰੀਆਂ ਉਹ ਪੂਰੀਆਂ ਕਰਕੇ ਫੇਰ ਜੇ ਕਾਟ ਬਾਟ ਬਚ ਗਈ ਉਹ ਦੇਖਾਂਗੇ, ਅਗਲੀ ਵਾਰ ਨੂੰ ਦੇ ਦਾਂਗੇ ਜੇ ਕਿਸੇ ਨੇ ਲੈਣਾ ਹੋਇਆ, ਪਰ ਹਜੇ ਨਹੀਂ ਹੈਗਾ ਇਹਦਾ ਬੀਜ ਬਿਲਕੁਲ ਵੀ। ਤੇ ਇਹ ਆਪਾਂ ਨੂੰ ਉਹਨਾਂ ਨੇ ਪੰਜ ਕਿੱਲੇ ਸੀਗੇ ਆਪਣੇ ਕੋਲੇ ਕਰੋਡਾ ਦੇ, ਤੇ ਪੰਜ ਕਿੱਲਿਆਂ ਦੇ ਵਿੱਚੋਂ ਆਪਣੇ ਆ ਆ ਤਿੰਨ ਕੁ ਬੱਟਾਂ ਜਿੰਨੀ ਜਗ੍ਹਾ ਘਟ ਗਈ ਸੀ ਬੀਜ ਦੀ, ਹਨਾ, ਵੀ ਬੀਜ ਪੂਰਾ ਹੋ ਗਿਆ ਸੀ। ਤੇ ਇਹਦੇ ਨਾਲ ਫਿਰ ਆਪਾਂ ਲਾਲ ਆਲੂ ਤਾਂ ਲਾ ਨਹੀਂ ਸਕ ਸਕਦੇ ਸੀਗੇ, ਫਿਰ ਤਾਂ ਕਰਕੇ ਆਪਾਂ ਕਰੋ ਇੱਥੇ ਪਖਰਾਜ ਹੀ ਬੀਜਤਾ ਸੀ। ਤੇ ਇਹ ਹੁਣ ਚੱਲਦੀ ਆ ਪਟਾਈ। ਰੰਗ ਦੇਖੋ ਕਿੰਨਾ ਜ਼ਿਆਦਾ ਲਾਲ ਆ ਕਰੋਡਾ ਦਾ। ਇਹ ਐਵੇਂ ਹੀ ਆ, ਜਦੋਂ ਇਹਨੂੰ ਪੱਟਿਆ ਗਿਆ ਇਹ ਸਾਲਾ ਫਿੱਕਾ ਹੋ ਜਾਣਾ। ਧੁੱਪ ਲੱਗੀ, ਧੁੱਪ ਲੱਗਣ ਨਾਲ ਇਹ ਫਿੱਕਾ ਹੋ ਜਾਣਾ। ਡਲੀ ਆਉਣ ਲੱਗ ਜਾਂਦੀ ਆ ਮਿੰਟਾਂ 'ਚ ਹੀ, ਦੇਖ ਲਓ। ਇਹ ਆਪਾਂ ਵੇਲ ਨਾ ਹੱਥਾਂ ਨਾਲ ਵਢਵਾਈ ਸੀਗੀ, ਕਿਉਂਕਿ ਇੱਥੇ ਮਸ਼ੀਨ ਨਹੀਂ ਸੀ ਚੱਲਣੀ ਉਦੋਂ। ਇਹ ਗਿੱਲੇ ਗਿੱਲੇ 'ਚ ਹੀ ਵੇਲ ਵੱਢੀ ਸੀ, ਕਿਉਂਕਿ ਇਹਦਾ ਸਾਈਜ਼ ਹੋਈ ਜਾਂਦਾ ਸੀ ਵੱਡਾ, ਕਿਉਂਕਿ ਜਿਹੜਾ ਇਹਦਾ ਨਾ ਆਲੂ ਦਾ ਹੁੰਦਾ ਵਾ ਕੰਪਨੀ ਦੇ ਵਿੱਚ, ਉਹ ਇਹਦੇ ਤਿੰਨ ਨੰਬਰ ਤੱਕ ਦੇ ਸਾਈਜ਼ ਦਾ ਆਲੂ ਦਾ ਰੇਟ ਵੱਧ ਆ। ਤੇ ਆ ਵੀ ਰਾਸ਼ਨ ਦਾ ਰੇਟ ਘੱਟ ਜਾਂਦਾ ਹੁੰਦਾ, ਛੋਟੇ ਦਾ ਵੱਧ ਹੁੰਦਾ ਵਾ, ਹਨਾ, ਤੇ ਤਾਂ ਕਰਕੇ ਹੁੰਦਾ। ਹੁਣ ਦੱਸੋ, ਕਈ ਵੀਰ ਕਹਿ ਦੇਣਗੇ ਵੀਰੇ ਗਿਣਤੀ 'ਚ ਤਾਂ ਦੀਂਦਾ ਨਹੀਂ। ਵੀਰੇ ਹੁਣ ਉਹ ਦੇਖੋ, ਇੱਥੇ ਜਿਹੜਾ ਆਲੂ ਡਿੱਗਦਾ ਉਹ ਨਾਲ ਹੀ ਮਿੱਟੀ 'ਚ ਦੱਬ ਹੋਈ ਜਾਂਦਾ, ਉਹ ਦਿਖਣਾ ਹੀ ਨਹੀਂ। ਦਿਲ ਆ ਗਿਆ ਫਿਰ, ਆਹ ਦੇਖੋ ਅਸਲੀ ਦਿਲ ਆ ਗਿਆ। ਲੈ, ਬਿਲਕੁਲ ਸੇਮ ਉਵੇਂ ਉਵੇਂ ਚੌੜਾ ਜਿਹਾ, ਪੂਰਾ ਲੰਬਾ ਲੰਬਾ ਆਲੂ ਆ, ਬਹੁਤ ਸੋਹਣਾ ਵੀ ਆ। ਇਹ ਖੱਤੇ ਮੀਂਹ ਪੈ ਗਏ ਤਾਂ ਕਰਕੇ ਪੂਰਾ ਵਧੀਆ ਰਹਿ ਗਿਆ ਕੰਮ, ਤੇ ਨਹੀਂ ਤਾਂ ਡਲੇ ਜਿੰਨੇ ਹੋ ਜਾਣੇ ਸੀ ਇਹ 'ਚ ਬੁਰੇ ਹਾਲ ਸੀ ਵੀ ਜਿੰਨੇ ਡਲੇ ਹੋ ਜਾਣੇ ਸੀ ਇਹ ਖੱਤੇ ਦੇ ਵਿੱਚ। ਪੂਰਾ ਲੰਬਾ ਲੰਬੀ ਚਾਲ ਦਾ ਆਲੂ ਆ ਦੇਖੋ।
ਲੱਗਿਆ ਹੋਇਆ ਜੰਬੀ ਬਾਈ ਲਾਉਣ ਗੇੜੇ। ਬਸ ਆ ਦੋ ਗੇੜੇ ਆਪਾਂ ਨੂੰ ਪਖਰਾਜ ਆਲੂ ਦੇ ਲਾਉਣੇ ਪਏ ਸੀ ਲੰਬੇ ਲੋਟ, ਕਿਉਂਕਿ ਨਹੀਂ ਫਿਰ ਕੋਈ ਹੋਰ ਹੱਲ ਨਹੀਂ ਸੀ, ਨਹੀਂ ਇੰਨੀ ਕੁ ਕਣਕ ਬੀਜਣੀ ਪੈਣੀ ਸੀ। ਚਲੋ ਪਖਰਾਜ ਆਲੂ ਕਿਹੜਾ ਵਿੱਚ ਰਲਣਾ, ਹੁਣ ਉਹ ਤਾਂ ਸ਼ਾਂਤੀ ਚੱਲਦੀ ਆ, ਨਾਲ ਹੀ ਇੱਥੋਂ ਭਰ ਕੇ ਗ੍ਰੇਡਿੰਗ ਤੇ ਲੱਗ ਜਾਣਾ ਤੇ ਇਹਦੀ ਵੀ ਨਾਲ ਹੀ ਕੱਲ੍ਹ ਨੂੰ ਗ੍ਰੇਡਿੰਗ ਲਾ ਦੇਣੀ ਆ। ਗੁਰਮੇਲ ਬਾਈ ਆ ਗਿਆ ਕਰਾਹ ਲਾਉਣ ਇੱਥੇ ਤੇ ਕਰਾਹ ਲਾਈ ਜਾਂਦਾ। ਪ੍ਰਸਾਦ ਵਾਹੁਣ ਲੱਗਿਆ ਅੱਜ ਛਪੰਜਾ ਤੀਹ ਦੇ ਮਗਰ ਚੱਲਦੇ ਆ ਹਲ, ਕੱਲ੍ਹ ਦੇ ਛਪੰਜਾ ਤੀਹ ਲਈ ਫਿਰਦਾ ਉਹ। ਤੇ ਗੁਰਮੇਲ ਬਾਈ ਨੇ ਉੱਪਰਲੇ ਖੱਤੇ 'ਚ ਵੀ ਲਾਤਾ ਕਰਾਹ, ਥੱਲੇ ਵਾਲੇ 'ਚ ਵੀ ਲਾਤਾ, ਉਦੋਂ ਥੱਲੇ ਚਲੇ ਗਿਆ, ਚੱਕੀ ਜਾਂਦਾ। ਗੁਰਮੇਲ ਬਾਈ ਨੇ ਕੱਲ੍ਹ ਕਰ ਲਈ ਛੁੱਟੀ, ਛੁੱਟੀ ਕਰਨ ਦੇ ਨਾਲ ਲੇਟ ਹੋ ਗਿਆ, ਨਹੀਂ ਆ ਸਾਰਾ ਅੱਜ ਖੇਤ ਤਿਆਰ ਹੋ ਜਾਣੇ ਸੀ ਤੇ ਸਾਰੇ ਖੇਤਾਂ ਦੇ ਵਿੱਚ ਕੱਲ੍ਹ ਨੂੰ ਬੀਜ ਦਿੰਦੇ ਸਾਰੇ। ਹੁਣ ਆਹ ਦੇਖ ਲਓ ਵੀਰੇ, ਆਪਣਾ ਨਾ ਛਪੰਜਾ ਤੀਹ ਟਰੈਕਟਰ ਆ ਇਹ, ਛਪੰਜਾ ਤੀਹ ਟਰੈਕਟਰ ਸਤਾਰਾਂ ਹਲਾਂ ਤੇ ਪੂਰੇ ਵਧੀਆ ਚੱਲਦਾ ਵਾ ਹਨਾ, ਨਾਲੇ ਕਦੇ ਇਹਨੂੰ ਕੁਛ ਕਰਵਾਇਆ ਨਹੀਂ ਹੋਇਆ, ਪਹਿਲੇ ਹਾਈ ਤੇ ਚੱਲਦਾ, ਪੂਰੇ ਵਧੀਆ ਹਲ ਖਿੱਚਦਾ ਐਨ ਪੂਰੇ ਠੋਕ ਕੇ ਲਾ ਕੇ। ਆਪਾਂ ਘੱਟ ਤਾਂ ਲਾਉਂਦੇ ਹੀ ਨਹੀਂ ਹਲ ਹਨਾ। ਤੇ ਹਾਂ ਬਸ ਇੰਨਾ ਕੁ ਹੋ ਜਾਊਗਾ ਕਿ ਜੇ ਮੋਡੀਫਿਕੇਸ਼ਨ ਇਹਨੂੰ ਕਰਵਾਉਂਦੇ ਆ ਜਿਹੜੇ ਵੀਰ ਕਰਵਾਉਂਦੇ ਆ, ਚਲੋ ਹਰ ਹਰ ਇੱਕ ਦਾ ਆਪੋ ਆਪਣਾ ਉਹ ਹੁੰਦਾ ਕਰਾਉਣ ਦਾ ਹਨਾ, ਕਿ ਜਿਹੜੇ ਵੀਰ ਜ਼ਿਆਦਾ ਕਰਾਉਂਦੇ ਆ ਉਹ ਹੋਰ ਉਹ ਕਰ ਦੇਣਗੇ। ਬਸ ਇੰਨਾ ਕੀ ਹੋ ਸਕਦਾ ਵੀ ਮਾੜਾ ਜਿਹਾ ਜਿਹੜਾ ਇਹ ਮਾੜਾ ਮੋਟਾ ਦਬਦਾ ਵਾ ਤੇ ਦਬਣੋਂ ਹਟ ਜੂ ਬਸ। ਤੇ ਪਰ ਮੈਨੂੰ ਤਾਂ ਇੰਨੇ 'ਚ ਵੀ ਸੰਤੁਸ਼ਟੀ ਹੈ ਇਹਦੀ। ਆਹ ਦੇਖ ਲਓ ਨਾ, ਹੋਰ ਹੁਣ ਕਿੰਨੇ ਕੁ ਹਲ ਲਾ ਦਿਓ ਹਨਾ, ਪੂਰੇ ਕਲਿੱਪੜ ਕੱਢੇ ਪਏ ਆ। ਨਾਲੇ ਲੇਜ਼ਰ ਨਾਲ ਤੁਹਾਨੂੰ ਪਤਾ ਹੀ ਆ ਕਿੰਨਾ ਟਾਈਟ ਹੋ ਜਾਂਦਾ, ਸਭ ਤੋਂ ਜ਼ਿਆਦਾ ਜ਼ੋਰ ਲੱਗਦਾ ਆਹ ਆਹ ਖੱਤਿਆਂ ਦੇ ਵਿੱਚ, ਆਹ ਬੰਨੇ ਦੇ ਨਾਲੇ ਕਿੰਨਾ ਟਾਈਟ ਹੋ ਜਾਂਦਾ। ਪੂਰਾ ਵਧੀਆ ਤੋਰਾ ਵਾ ਇਹਦਾ, ਕੁਛ ਨਹੀਂ ਕਰਵਾਇਆ, ਓਰੀਜਨਲ ਟਰੈਕਟਰ ਆਪਣਾ ਸਾਰਾ, ਪਹਿਲੇ ਹਾਈ ਦੇ ਵਿੱਚ ਚੱਲਦਾ ਵਾ। ਇਹ ਛਪੰਜਾ ਤੀਹ ਦੇ ਲੋ, ਦੂਜੇ ਮੀਡੀਅਮ ਦੇ ਵਿੱਚ ਹਲ ਖਿੱਚਦਾ ਪੂਰੇ ਵਧੀਆ ਠੋਕ ਕੇ। ਪਹਿਲੇ 'ਚ ਤਾਂ ਦਬੀ ਜਾਂਦਾ ਵਾ, ਦੂਜੇ ਮੀਡੀਅਮ 'ਚ ਪੂਰੇ ਵਧੀਆ ਖਿੱਚਦਾ। ਪਹਿਲੇ 'ਚ ਕਿਉਂਕਿ ਹਲ ਆਪਾਂ ਵੀਰੇ ਠੋਕ ਕੇ ਲਾਉਣੇ ਹੁੰਦੇ, ਆਪਾਂ ਨੂੰ ਘੱਟ ਹਲਾਂ ਤੱਕ ਕੋਈ ਮਤਲਬ ਨਹੀਂ, ਹਲ ਜ਼ਿਆਦੇ ਲੱਗਣ ਫੇਰ ਆਪਾਂ ਹਲ ਘੱਟ ਲਾ ਕੇ ਨਹੀਂ ਕਿਤੇ ਜਾਣਾ। ਪਰ ਦੂਜੇ ਮੀਡੀਅਮ ਦੇ ਵਿੱਚ ਇਹ ਆਵਾਜ਼ਾਂ ਬਹੁਤ ਕੱਢਦਾ ਵਾ, ਆਪਾਂ ਤਾਂ ਪੂਰਾ ਠੋਕ ਕੇ ਵਾਹੀਦਾ ਵੀਰੇ, ਘੱਟ ਹਲਾਂ ਨਾਲ ਆਪਣਾ ਕੋਈ ਕੰਪਰੋਮਾਈਜ਼ ਨਹੀਂ। ਕੰਮ ਘੱਟ ਹੋ ਜੂ ਠੀਕ ਆ, ਪਰ ਹਲ ਨਾ ਘੱਟ ਲੱਗੇ। ਸਤਾਰਾਂ ਹਲ ਚੱਲਦੇ ਆ ਇਹਦੇ ਮਗਰ। ਆਹ ਦੇਖੋ ਵੀਰੇ, ਇੱਥੋਂ ਵੀ ਪਰਸੋਂ ਚੌਥੇ ਨਾ ਡਾਇਮੰਡ ਆਲੂ ਕੱਢ ਕੇ ਲੈ ਗਏ ਚੋਰ। ਚੋਰ ਤਾਂ ਕਿਹੜਾ ਹੋਣਾ, ਕੱਢੇ ਤਾਂ ਆਪਣੇ ਆਮ ਪੰਜਾਬੀਆਂ ਨੇ ਆ, ਹੋਰ ਤਾਂ ਇੱਥੋਂ ਕਿਹਨੇ ਕੱਢਣੇ ਆ। ਆਹ ਦੇਖ ਲਓ ਤੁਸੀਂ, ਇੱਕ ਦੋ ਤਿੰਨ ਚਾਰ ਪੰਜ ਛੇ ਵੱਟਾਂ ਉਰੇ ਆ ਤੇ ਉਹ ਵਿਚਾਲੇ ਦੀ ਦੀਆਂ, ਉਹ ਦੇਖੋ ਉੱਥੇ ਇੰਨੀਆਂ ਵੱਟਾਂ ਕੱਢ ਕੇ ਲੈ ਗਏ। ਦੇਖ ਲਓ ਕਿ ਯਾਰ ਸ਼ਰਮ ਹੀ ਨਹੀਂ ਆਉਂਦੀ ਲੋਕਾਂ ਨੂੰ ਹਨਾ, ਵੀ ਆਪਾਂ ਕਿੱਥੇ ਕਿੱਥੇ ਆਪਦੀ ਫਸਲ ਦੀ ਦੇਖ ਰੇਖ ਕਰਾਂਗੇ। ਇਹ ਚੋਂ ਵੀ ਕੱਢਿਆ, ਉਧਰੋਂ ਵੀ ਕੱਢਿਆ। ਉਹ ਚੋਰ ਵਧੀਆ ਵਾ, ਵਰਾਇਟੀ ਦਾ ਹੀ ਆਲੂ ਖਾਂਦਾ ਵਾ, ਡਾਇਮੰਡ ਹੀ ਖਾਂਦਾ, ਕਰੋਡਾ ਕਰੂਡਾ ਨਹੀਂ ਖਾਂਦਾ ਉਹ। ਡਾਇਮੰਡ ਤੇ ਚਿੱਟਾ ਹੀ ਪਸੰਦ ਆ ਉਹਨੂੰ, ਲਾਲ ਨਹੀਂ ਪਸੰਦ, ਕਿਉਂਕਿ ਲਾਲ ਨਹੀਂ ਕੱਢਿਆ ਉਹਨੇ, ਚਿੱਟਾ ਹੀ ਕੱਢਿਆ ਜਿੰਨੀ ਵਾਰ ਕੱਢਿਆ ਨਾ। ਹੈਗਾ ਇੱਕੋ ਦਾ ਹੀ ਕੰਮ ਆ, ਉਹੀ ਬੰਦੇ ਦਾ ਕੰਮ ਆ, ਅੱਗੇ ਵੀ ਲੈ ਗਿਆ ਤੇ ਹੁਣ ਫੇਰ ਉਹ ਲੈ ਗਿਆ।